ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਪਿਛਲੇ ਦਿਨੀ ਡੇਰਾ ਬਾਬਾ ਨਾਨਕ ਦੇ ਵਿੱਚ ਦੁਕਾਨਦਾਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸਨ। ਉਸ ਦੇ ਵਿੱਚ ਲੋੜੀਂਦੇ ਦੋ ਮੁਲਜ਼ਮ ਜਿਹੜੇ ਉਹਨਾਂ ਨੂੰ ਸ਼ਨਾਖਤ ਵਾਸਤੇ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਦੇ ਸੱਕੀ ਨਾਲੇ ਦੇ ਉੱਤੇ ਲਿਆਂਦਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੇ ਦਿਖਾ ਰਹੇ ਹਾਂ, ਇਹ ਉਸ ਸ਼ਾਹਪੁਰ ਦਾ ਪੁਲ ਹੈ, ਸੱਕੀ ਦਾ ਪੁਲ ਹੈ, ਜਿੱਥੇ ਕਿ ਇਹ ਦੱਸਿਆ ਜਾ ਰਿਹਾ ਕਿ ਦੋ ਦੋਸ਼ੀਆਂ ਨੂੰ ਲਿਆਂਦਾ ਗਿਆ ਸੀ ਸ਼ਨਾਖਤ ਵਾਸਤੇ ਔਰ ਇੱਥੇ ਹੀ ਉਹਨਾਂ ਦੇ ਅਹ, ਮੁਕਾਬਲਾ ਜਿਹੜਾ ਉਹ ਪੁਲਿਸ ਦੇ ਉੱਤੇ ਗੋਲੀ ਚਲਾ ਦਿੰਦੇ ਆ, ਜਿਸ ਤੋਂ ਬਾਅਦ ਪੁਲਿਸ ਆਪਣੀ ਹਰਕਤ ਵਿੱਚ ਆਉਂਦੀ ਆ ਅਤੇ ਉਹ ਉਹ ਮੁਕਾਬਲਾ ਉਹਨਾਂ ਦੇ ਨਾਲ ਕਰਦੀ ਹੈ, ਜਿਸ ਤੋਂ ਬਾਅਦ ਦੋਸ਼ੀਆਂ ਦੇ ਗੋਲੀ ਜਿਹੜੀ ਆ ਉਹ ਲੱਗਦੀ ਆ ਔਰ ਉਹ- ਉਹਨਾਂ ਨੂੰ ਦੋ ਦੋਸ਼ੀਆਂ ਨੂੰ ਜਿਹੜਾ ਉਹ ਹੁਣ ਤੁਰ- ਗ੍ਰਿਫਤਾਰ ਕਰਕੇ ਡੇਰਾ ਬਾਬਾ ਨਾਨਕ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਏ। ਤਸਵੀਰਾਂ ਦੇਖ ਰਹੇ ਹੋ ਤੁਸੀਂ ਉਸ ਥਾਂ ਦੀਆਂ ਅਕਸ- ਜਿਹੜੀਆਂ ਤਸਵੀਰਾਂ ਨੇ ਜਿੱਥੇ ਕਿ ਮੁਕਾਬਲਾ ਹੋਇਆ ਔਰ ਉਸ ਮੁਕਾਬਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਾਹਪੁਰ ਦੇ ਸੱਕੀ ਪੁਲ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਪੰਜਾਬ ਪੁਲਿਸ ਦੇ ਐਨਕਾਊਂਟਰ ਕੀਤਾ ਹੈ ਉਹ ਦੋ ਦੋਸ਼ੀਆਂ ਦਾ, ਜਿਹੜੇ ਕਿ ਕੱਲ ਪਿਛਲੇ ਦਿਨੀ ਗੋਲੀ ਚਲਾਈ ਸੀ ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਦੇ ਬਾਜ਼ਾਰ ਦੇ ਵਿੱਚ, ਔਰ ਗਨੀਮਤ ਰਹੀ ਸੀ ਕਿ ਗੋਲੀ ਕਿਸੇ ਦੇ ਲੱਗੀ ਨਹੀਂ ਸੀ। ਇਹ ਉਹੀ ਜਗ੍ਹਾ ਜਿੱਥੇ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨਿਸ਼ਾਨ ਉਹ ਪਿਸਟਲ ਪਿਆ ਹੋਇਆ ਔਰ ਕੋਸ਼ਿਸ਼ ਕਰਾਂਗੇ ਤੁਹਾਨੂੰ ਤਸਵੀਰਾਂ ਦਿਖਾਉਣ ਦੀਆਂ ਕਿ ਉਹ ਤਸਵੀਰਾਂ ਦੇ ਵਿੱਚ ਪੈਨ ਕਰਕੇ ਦਿਖਾਇਆ ਜਾਏ ਕਿ ਦੋਸ਼ੀਆਂ ਨੇ ਪਿਸਟਲ ਦੇ ਨਾਲ ਫਾਇਰਿੰਗ ਕੀਤੀ ਪੰਜਾਬ ਪੁਲਿਸ ਦੇ ਉੱਤੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਦੋ ਮੁਲਜ਼ਮਾਂ ਨੂੰ ਜਿਹੜਾ ਉਹ ਢੇਰ ਕੀਤਾ ਹੈ। ਔਰ ਕੀ ਉਹਨਾਂ ਦੀ ਪੋਜੀਸ਼ਨ ਹੈ, ਕੀ ਉਹਨਾਂ ਦੇ ਨਾਲ ਉਹ ਜ਼ਖਮੀ ਨੇ ਜਾਂ ਕੀ ਹੈ, ਕਿੱਥੇ ਨੇ, ਇਸ ਵਕਤ ਸਾਡੇ ਨਾਲ ਖੁਦ ਐਸਪੀ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਇਸ ਘਟਨਾ ਨੂੰ ਲੈ ਕੇ।
ਡੇਰਾ ਬਾਬਾ ਨਾਨਕ ਦੇ ਵਿੱਚ ਖੁਦ ਮੌਜੂਦ ਨੇ।
ਇਹ ਬੇਸਿਕਲੀ ਨਵੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ। ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀਵਨ ਫੌਜੀ, ਉਸਨੇ ਇੱਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਫਿਰੌਤੀ ਦੀ ਕਾਲ ਕਰਦਾ ਅ, ਸੀਗਾ, ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ ਦਸ ਲੱਖ ਰੁਪਏ ਦੀ ਅ, ਫਿਰੌਤੀ ਤੁਸੀਂ ਦੇ ਦਿਓ। ਤਾਂ ਉਹਦੇ ਵਿੱਚ ਅ, ਫਿਰ ਇੱਕ ਸੌ ਤਰੇਹਠ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ। ਉਸ ਤੋਂ ਬਾਅਦ ਫਿਰ ਤੇਰਾਂ ਜਨਵਰੀ ਲੋਹੜੀ ਵਾਲੇ ਦਿਨ, ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ, ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬੰਨ੍ਹ ਕੇ ਉਸ ਬਿਜ਼ਨਸਮੈਨ ਦੇ ਦੁਕਾਨ ਤੇ ਆਉਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਅ, ਜਾਂਦੇ ਹੈ।
ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ, ਉਹਨਾਂ ਨੇ ਇਹ ਕਰਾਇਆ ਸੀਗਾ। ਤਾਂ ਇਹਦੇ ਵਿੱਚ ਐਫ ਆਈ ਆਰ ਨੰਬਰ ਪੰਜ ਦੋ ਹਜ਼ਾਰ ਪੱਚੀ ਅ, ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ। ਤਾਂ ਮੁਕੱਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ। ਤਾਂ investigation was led by S P D Sahib and ਇਹਦੇ ਵਿੱਚ ਸਾਡੇ D S P Dera Baba Nanak, D S P D and ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ led by S H O and C I A ਦੀ ਜਿਹੜੀ ਟੀਮਸ ਹੈ। ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ, both human int and technical int ਨੂੰ ਜਮ੍ਹਾਂ ਕਰਕੇ ਇਵੈਂਚੁਅਲੀ ਇਸ ਕੇਸ ਨੂੰ ਟਰੇਸ ਕੀਤਾ ਗਿਆ, ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ। ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ। ਇੱਕ ਸਰਬਜੀਤ ਸਾਬਾ ਹੈ, ਇਹ ਫਤਿਹਗੜ੍ਹ ਚੂੜੀਆਂ ਥਾਣੇ ਦਾ ਰਹਿਣ ਵਾਲਾ ਹੈ। ਇੱਕ ਸੁਨੀਲ ਮਸੀਹ ਲੱਭਾ ਹੈ, ਇਹ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹੈ। ਜਦੋਂ ਇਹ ਆਈਡੈਂਟੀਫਾਈ ਹੋਏ, ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਅ, ਆਪਣੀ ਤਫਤੀਸ਼ ਕਰ ਰਹੇ ਸੀਗੇ, ਜਿਹੜਾ ਇੱਕ ਬੰਦਾ ਇਹਨਾਂ ਸੁਨੀਲ ਮਸੀਹ ਹੈ, ਇਹ ਕਿਤੇ ਗੁਜਰਾਤ ਅ, ਅ, ਪਹੁੰਚ ਗਿਆ। ਤਾਂ ਉੱਥੇ ਅ, ਬੜੀ ਅ, ਅ, ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਅ, ਤਾਲਮੇਲ ਕਰਕੇ ਉੱਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਅ, ਅ, ਲੁਕਿਆ ਬੈਠਾ ਸੀਗਾ। ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉੱਥੇ ਆਫਟਰ ਐਨ ਆਪਰੇਸ਼ਨ, ਮਤਲਬ ਛੇ ਸੱਤ ਜਗ੍ਹਾ ਰੇਡ ਕਰਾ ਕੇ ਉਹ ਉੱਥੇ ਗ੍ਰਿਫਤਾਰ ਹੋਇਆ। ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ। ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ, ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ ਜਲੰਧਰ, ਤਾਂ he was arrested from that place. ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ, ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ। ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਅ, ਇੱਕ ਵੈਪਨ ਇਹਨਾਂ ਕੋਲ ਰਹਿੰਦਾ ਸੀਗਾ, ਤਾਂ ਉਹਦੀ ਰਿਕਵਰੀ ਲਈ ਲੈ ਕੇ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ they took the possession of the weapon and they fired upon the police party. ਤਾਂ ਪੁਲਿਸ ਨੇ ਪਹਿਲਾਂ ਵਾਰਨਿੰਗ ਦਿੱਤੀ, ਜਿਹੜੀ ਮੈਂ ਹੁਣ ਮੈਨੂੰ ਬਰੀਫ ਕਰ ਰਹੇ ਸੀਗੇ। ਤਾਂ ਉਸ ਤੋਂ ਬਾਅਦ ਪਹਿਲਾਂ ਹਵਾ 'ਚ ਗੋਲੀ ਚਲਾਈ ਐਂਡ ਜਦੋਂ ਉਹ ਰੁਕੇ ਨਹੀਂ, eventually they had to shot on the non lethal part. ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ, ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ, ਉੱਥੇ ਸ਼ਿਫਟ ਕਰਾਇਆ ਗਿਆ। ਤਾਂ they are stable but they are being referred to Amritsar. ਇਹਦੇ ਵਿੱਚ ਜਿਹੜਾ ਇਹ ਬੰਦਾ ਹੈ ਅ, ਬਾਹਰ ਬੈਠਾ ਹੈ ਜੀਵਨ ਫੌਜੀ, ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ ਚਾਰ ਪੰਜ ਇਨਸੀਡੈਂਟਸ ਕਰਾਏ ਹੈ, ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਿਸ ਹੈ ਉਹ ਸੋਲਵ ਕਰ ਲਏ। ਇਹਦੇ ਵਿੱਚ ਤੀਹ ਤੋਂ ਅਬਵ ਜਿਹੜੇ ਮੁਲਜ਼ਮ ਹੈ, ਜਿਹੜੇ ਐਸੋਸੀਏਟਸ ਇਹਦੇ ਹੈ, ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ, ਕੀ ਆਏ, ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ, ਕੋਈ ਗੋਲੀ ਚਲਾਉਂਦਾ ਹੈ, ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ। ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਂਚੁਅਲੀ ਪੈਸੇ ਨਹੀਂ ਮਿਲੇ। ਅ, ਕਿਸੇ ਨੂੰ ਪ੍ਰੋਮਿਸ ਕੀਤਾ ਗਿਆ ਪੰਦਰਾਂ ਹਜ਼ਾਰ ਦਾ, ਕਿਸੇ ਨੂੰ ਸੌ ਰੁਪਏ ਮਿਲ ਗਿਆ, ਦੋ ਸੌ ਰੁਪਏ ਮਿਲ ਗਿਆ। ਤਾਂ ਉਹ ਐਸਪੈਕਟ ਵੀ ਅਸੀਂ ਸਟੱਡੀ ਕਰ ਰਹੇ ਨੇ, ਬਟ ਇਵੈਂਚੁਅਲੀ ਉਹ ਅ, ਜਿਹੜੀ ਅਲੋਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਅ, ਮਿਲੇ ਜੀ।
ਦੋਨੋਂ ਅੱਜ ਜ਼ਖਮੀ ਹੋਏ ਨੇ ਜੀ, ਤੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ ਨੇ ਦੋਨਾਂ ਨੂੰ?
ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ, ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ, ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ, ਲੈਗ ਦੇ ਵਿੱਚ ਕਿਤੇ ਸ਼ਾਟ ਲੱਗਿਆ।
ਸਰ, ਬਟਾਲਾ ਬਟਾਲਾ
ਕਿੰਨੇ ਰਾਉਂਡ ਵੱਲੋਂ ਕਿੰਨੇ ਰਾਉਂਡ ਕੀਤੇ ਚਲਾਏ ਗਏ ਔਰ ਪੁਲਿਸ ਵੱਲੋਂ ਕਿੰਨੇ ਚਲਾਏ ਗਏ?
ਉਹਨਾਂ ਵੱਲੋਂ ਦੋ ਰੌਂਦ ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ ਅ, ਚਾਰ ਚਾਰ ਰੌਂਦ ਫਾਇਰ ਕੀਤੇ ਗਏ।
ਸਰ, ਬਟਾਲਾ ਪੁਲਿਸ ਦੇ ਵੱਲੋਂ ਜਿੰਨੇ ਵੀ ਗੈਂਗਸਟਰਾਂ ਦੇ ਕੋਲੋਂ ਰਿਕਵਰੀ ਲਈ ਲਿਜਾਇਆ ਜਾਂਦਾ, ਉੱਥੇ ਹੀ ਐਸੀ ਵਾਰਦਾਤ ਹੋ ਜਾਂਦੀ ਹੈ। ਕੀ ਸਮਝਦੇ ਹੋ, ਗੈਂਗਸਟਰ ਤੇਜ਼ ਨੇ ਜਾਂ ਫਿਰ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਹੈ ਜੀ?
ਨਹੀਂ, ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ, ਸੇਫ ਗਾਰਡਸ ਅਸੀਂ ਕਰਦੇ ਹੈ, ਬਟ ਚਲੋ ਅ, ਉਹਨਾਂ ਦਾ ਇਹ ਮਾੜਾ ਮਾੜਾ ਅਨਸਰ ਇਹ ਇਹਨਾਂ ਦਾ ਇੰਟੈਂਸ਼ਨ ਹੀ ਇਹ ਹੁੰਦਾ ਹੈ, ਜਿਹੜੇ ਬੰਦੇ ਗੁਜਰਾਤ ਭੱਜ ਗਏ, ਕਿਤੇ ਜਲੰਧਰ ਭੱਜ ਗਏ, ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ ਬਜਾਏ ਨਾਲੋਂ ਆਪਾਂ ਭ- ਭੱਜ ਭੁੱਜ ਜਾਈਏ। ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਭੱਜਣ ਦਾ, ਤਾਂ ਅ, ਤਾਂ ਉੱਥੇ ਫਿਰ ਇਹ ਇਨਸੀਡੈਂਟ ਹੋ ਗਿਆ।
ਪਰ ਦੋ ਤਿੰਨ ਕੇਸਾਂ ਦੇ ਵਿੱਚ ਸੇਮ ਹੀ ਹੋਇਆ ਨਾ ਸਰ ਸਭ ਕੁਛ।
ਅਸੀਂ ਅ, ਜਿਹੜੇ ਅ, ਦੋਨੋਂ ਮੁਲਜ਼ਮ ਨੇ, ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਅ, ਕਰਕੇ ਇਹਨਾਂ ਦੀ ਰੈੱਡ ਕਾਰਨਰ ਨੋਟਿਸ, ਜਿਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ, ਤਾਂ ਇੱਕ ਪਾਸੇ ਉਹ ਚੱਲ ਰਿਹਾ ਹੈ, ਦੂਜਾ ਥਰੂ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹੈ, ਤੁਸੀਂ ਆਪ ਜਾ ਕੇ ਇਹਨਾਂ ਦੇ ਘਰ ਦੇਖ ਲਓ, ਇਹਨਾਂ ਨੇ ਟਾਈਲਾਂ ਟੂਇਲਾਂ ਲਵਾਈਆਂ ਹੈ, they have created good infrastructure. ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ, ਅ, ਤਾਂ ਉਹਦੀ ਹੁਣ ਅ, ਮਤਲਬ ਇਸ ਹਫਤੇ ਦੇ ਵਿੱਚ ਹੀਅਰਿੰਗ ਹੈ, ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਹਾਂ।
ਠੀਕ ਹੈ ਸਰ। ਸਰ, ਅਕਸਰ ਅ, ਜਦੋਂ ਦੇਖਿਆ ਜਾਂਦਾ ਗੈਂਗਸਟਰ ਨੂੰ ਰਿਕਵਰੀ ਵਾਸਤੇ ਲੈ ਜਾਇਆ ਜਾਂਦਾ ਔਰ ਉਸ ਤੋਂ ਬਾਅਦ ਹੀ ਇਹ ਇਸ ਤਰ੍ਹਾਂ ਦੇ ਵਾਰਦਾਤ ਹੁੰਦੀ ਹੈ, ਜਿਹੜਾ ਪੈਟਰਨ ਇੱਕੋ ਜਿਹਾ ਰਹਿੰਦਾ ਹੈ ਇੱਥੇ ਲੋਕ।
ਨਹੀਂ, ਇਹਨਾਂ ਦਾ ਮਤਲਬ ਡ੍ਰੈਡਡ ਕ੍ਰਿਮੀਨਲਸ ਹੈ, ਗੈਂਗਸਟਰਸ ਹੈ, ਇਹਨਾਂ ਦਾ ਇਹ ਕੋਸ਼ਿਸ਼ ਤੇ ਉਪਰਾਲਾ ਕਰ ਲਈਏ, ਇਸ ਤਰ੍ਹਾਂ ਦਾ ਇਹ ਇਹਨਾਂ ਨੇ ਕੀਤਾ ਸੀਗਾ, ਬਟ ਕਰਕੇ ਤਾਂ ਇਹਨਾਂ ਨੂੰ ਫਿਰ ਅ, ਮਤਲਬ ਅ, ਭੱਜਦੇ ਹੋਏ ਕਾਬੂ
ਕਿੰਨੇ ਰਾਉਂਡ ਫਾਇਰ ਹੋਏ?
ਪੁਲਿਸ ਪਾਰਟੀ ਵੱਲੋਂ ਚਾਰ, ਪਾਰਟੀ ਮੈਨੂੰ ਬਰੀਫ ਕਰ ਰਹੀ ਹੈ, ਉਹਦੇ ਚ ਦੋ ਅ, ਜਿਹੜੇ ਹੈ ਫਾਇਰ ਉਹਨਾਂ ਨੇ ਕਰ ਦਿੱਤੇ।
ਠੀਕ ਹੈ ਸਰ। ਇਸ ਸਨ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਹਨਾਂ ਨੂੰ ਰੈਫਰ ਅੰਮ੍ਰਿਤਸਰ ਵੱਲ ਵਾਸਤੇ ਕਰ ਦਿੱਤਾ ਜਾਂਦਾ ਹੈ। ਡੇਰਾ ਬਾਬਾ ਨਾਨਕ ਤੋਂ ਗੁਰਪਾਲ।